ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਖੋਖਰ ਆਏ ਹੋਏ ਸੀ ਆਪਾਂ। ਖੋਖਰ ਪੰਚਾਇਤੀ ਜ਼ਮੀਨ ਜਿਹੜੀ ਇੱਧਰ ਗੰਡੂਏ ਦੀ ਹੱਦ ਤੇ ਲੱਗਦੀ ਹੈ, ਠੇਕੇ ਤੇ ਲਈ ਹੋਈ ਸੀ ਕਿਸੇ ਦੀ, ਡੁੱਬੀ ਖੜੀ ਹੈ। ਇਹਨੂੰ 3-4 ਦਿਨ ਹੋ ਗਏ, ਹਾਲੇ ਤੱਕ ਥੱਲੇ ਨਹੀਂ ਹੋਈ। ਦੁਬਾਰੇ ਮੀਂਹ ਅੱਜ ਫੇਰ ਸਟਾਰਟ ਹੋ ਗਿਆ, ਕਿਉਂਕਿ ਨੀਵਾਂ ਵਾਹਣ ਆ ਇਹ, ਨਿਕਲਣ ਦਾ ਕੋਈ ਹੈ ਹੀ ਨਹੀਂ ਇਹਦਾ ਕੋਈ ਹੀਲਾ। ਹੈਗੇ ਨੇ 20-30 ਕਿੱਲੇ ਇਹ, ਬਾਕੀ ਹੋਰ ਦੀ ਵੀ ਕਿਸੇ ਡੁੱਬੀ ਹੋਊਗੀ। ਬਾਕੀ ਜਿਹੜੇ ਆਪਾਂ ਨੂੰ ਇੱਥੋਂ ਸਾਹਮਣੇ ਦੀਂਹਦੇ ਨੇ, ਐ ਹਿਸਾਬ ਜੀ ਲਾਇਆ ਵੀ ਕਿਆ ਕਿਆ ਕਿੱਲੇ ਨੇ, ਡੁੱਬੇ ਖੜੇ ਨੇ ਇਹ। ਹੁਣ ਤੱਕ ਤਾਂ ਇਹ ਮਰ ਗਈ ਹੋਊਗੀ, ਕਿਉਂਕਿ 4-5 ਦਿਨ ਹੋ ਗਏ ਡੁੱਬੀ ਨੂੰ, ਹਲੇ ਕੋਈ ਹੀਲਾ ਨਹੀਂ ਹੋਇਆ। ਜੇ ਤਾਂ ਥੋੜ੍ਹੇ ਥੋੜ੍ਹੇ ਪੱਤੇ ਊਣੇ ਹੁੰਦੇ ਫੇਰ ਵੀ ਠੀਕ ਤੀ। ਨਾਲਾ ਇੱਥੋਂ ਥੋੜ੍ਹਾ ਜਿਹਾ ਦੂਰ ਆ ਤੇ ਨਾਲ ਨਾਲੇ ਨੂੰ ਭੜੋਲੇ ਨਹੀਂ ਪੈਂਦੀਆਂ, ਤੇ ਠੇਕੇ ਤੇ ਕਿਸੇ ਦੀ ਲਈ ਹੋਈ ਤੀ। ਨੀਵਾਂ ਵਾਹਣ ਮਿਲ ਜਾਂਦਾ ਅਗਲੇ ਨੂੰ ਸਸਤਾ ਮਾੜਾ ਮੋਟਾ, ਆਏ ਸਾਲ ਹੀ ਡੁੱਬਦਾ, ਥੋੜ੍ਹੇ ਮੀਂਹ ਨਾਲ ਹੀ ਡੁੱਬ ਜਾਂਦਾ ਇਹ। ਅਗਲਾ ਦੇਖਦਾ ਹੀ ਨਹੀਂ ਵੀ ਇਹ ਜਿਹੜਾ ਵੱਡਾ ਨੁਕਸਾਨ ਆ, ਇਹ ਆਪਾਂ ਤੋਂ ਝੱਲਿਆ ਨਹੀਂ ਜਾਂਦਾ ਹੁੰਦਾ। 5-7 ਹਜ਼ਾਰ ਦਾ, 10,000 ਦਾ ਬੰਦਾ ਝੱਲ ਜਾਂਦਾ ਵੀ ਚੱਲ ਨਹੀਂ ਵੀ 90 ਨਹੀਂ 80 ਮਾ ਤਾਂ ਨਿਕਲ ਜਾਂਦੀ ਹੈ। ਹੁਣ ਆਹ ਕੋਲੇ ਟਿੱਬਾ ਪਿਆ ਆ, ਇਹ ਵੀ ਲੱਗਦਾ ਸਰਕਾਰੀ ਟਿੱਬੇ ਹੋਊਗਾ, ਚੱਕ ਕੇ ਡੇਗਣ ਵਾਲਾ ਇਹਦੇ ਵਿੱਚ। ਇਹ ਪੰਚਾਇਤ ਨੂੰ ਕੀ ਲੱਗਦਾ, ਸਰਕਾਰ ਨੂੰ ਕੀ ਲੱਗਦਾ ਇਹ? ਜੇ ਡੇਗਿਆ ਜਾਵੇ, ਉੱਚਾ ਹੋ ਜੇ ਵਾਹਣ, ਇਹ ਬਰੋਬਰ ਹੋ ਜੇ ਦੂਜਿਆਂ ਦੇ, ਫਸਲ ਮਰਨੋਂ ਹਟ ਜੇ, ਠੇਕਾ ਚੜ੍ਹ ਜੇ, ਲੈ ਇੱਧਰ ਵੀ ਫਸਲ ਹੋਊਗੀ। ਜਿਹੜਾ ਵਾਹਣ ਪਿਆ ਉੱਚਾ ਇੱਧਰ, ਆਹ ਦੇਖ ਸਕਦੇ ਹੋ, ਉੱਚਾ ਦਿਖਾਉਣਾ ਤੁਹਾਨੂੰ, ਆਹ ਪਿਆ ਉੱਚਾ। ਆਹ ਦੇਖ, ਸਾਰਾ ਡੁੱਬਿਆ ਪਿਆ, ਹਾਲੇ ਤੱਕ ਕੋਈ ਨੰਗਾ ਨਹੀਂ ਹੋਇਆ ਇਹਦੇ ਵਿੱਚ, ਡਾਲ ਵੀ ਦੀਂਹਦਾ ਹੋਵੇ। ਦੇਖ। ਆਹ ਵੀ ਜਿੱਦੇ ਮੀਂਹ ਪਿਆ ਜਦ ਆਹ ਵਾਹਣ ਵੀ ਡੁੱਬ ਗਿਆ ਸੀ, ਜਿਹੜਾ ਥੱਲੇ ਦੀਂਹਦਾ ਤੁਹਾਨੂੰ, ਆਹ ਥੱਲੇ ਦੀਂਹਦਾ, ਆਹ ਥੱਲੇ ਦੀਂਹਦਾ। ਇਹ ਵੀ ਥੋੜ੍ਹਾ ਥੋੜ੍ਹਾ ਨੰਗਾ ਦੀਖਣ ਲੱਗਾ ਤਾਂ ਬਚਤ ਰਹਿ ਗਈ। ਉਹ ਜ਼ਿਆਦਾ ਡੂੰਘਾ, ਜ਼ਿਆਦਾ ਡੂੰਘੀ ਵੱਧ ਆ ਉਹ ਵਾਹਣ, ਊਂ ਨਹੀਂ ਡੁੱਬੇ ਵਾਹਣ ਵੀ ਇੱਥੇ ਵੀ ਊਂ ਡੁੱਬ ਗਏ, ਜ਼ਿਆਦਾ ਡੂੰਘੇ ਕਾਰਨ ਹੀ ਡੁੱਬ ਗਏ। ਚਲੋ ਜੀ, ਕਿਸੇ ਗਰੀਬ ਦਾ ਠੇਕੇ ਤੇ ਲਿਆ ਹੋਇਆ ਕਿਸਾਨ ਦਾ, ਵੀ ਜਿਹੜਾ ਠੇਕੇ ਤੇ ਲੈਂਦਾ ਗਰੀਬ ਹੀ ਹੁੰਦਾ, ਕੋਈ ਅਮੀਰ ਤਾਂ ਜ਼ਿਆਦਾ ਲੈਂਦੇ ਨਹੀਂ ਹੁੰਦੇ। ਵੀ ਦੇਖ ਲਓ ਉਹਦੇ ਕੀ ਬੀਤਦੀ ਹੋਊ ਇਸ ਟਾਈਮ ਦੇ ਵਿੱਚ, ਕਿਉਂਕਿ ਕੋਈ ਨਾਲ ਖੋਖਰ ਦਾ ਨਾਲ ਵੀ ਨਹੀਂ ਲੱਗ ਗਏ ਵੀ ਪੰਚਾਇਤ ਆ ਕੇ ਪਾਣੀ ਵੀ ਕਢਾਈ ਜਾਵੇ, ਇਹੀ ਹੀਲਾ ਹੋ ਜੇ, ਕਿਉਂਕਿ ਹੀਲਾ ਨਿਕਲਣ ਨਹੀਂ ਹੈਗਾ ਇਹਦਾ। ਪਹਿਲੇ ਤਾਂ ਸਾਰਿਆਂ ਨੂੰ ਆਲੇ ਦੁਆਲੇ ਨੀਵਾਂ, ਜਾਂ ਨਾਲੇ 'ਚ ਭੜੋਲੀਆਂ ਦੱਬੀ ਜਾਣ, ਉੱਥੇ ਤੱਕ ਵੀ ਨਿਕਲਦਾ ਹੋ ਜੇ, ਫੇਰ ਵੀ ਕੰਮ ਚੱਲ ਸਕਦਾ। ਦੁਬਾਰੇ ਮੀਂਹ ਸਟਾਰਟ ਹੋ ਗਿਆ, ਦੇਖੋ, ਤੇ ਕਣੀਆਂ ਪੈ ਕੇ ਹਟ ਗਈਆਂ ਹੁਣ। ਇਹ ਤੋਂ ਪਹਿਲਾਂ ਬੱਦਲਵਾਈ ਪੂਰੀ ਹੋਈ ਪਈ ਹੈ। ਇਹ 2 ਤਰੀਕ ਤੱਕ ਦੱਸ ਰਹੇ ਨੇ ਵੀ ਮੀਂਹ ਪਊਗਾ।